ਪਰ ਕਈ ਇਨਸਾਨ ਦੁਨੀਆ ਦੇ ਵਿੱਚ ਆ ਕੇ
ਕਿ ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਇਹਨਾਂ ਬਜ਼ੁਰਗਾਂ ਤੋਂ ਸਿੱਖਿਆ ਲੈ ਕੇ ਆਪਾਂ ਬੱਚਿਆਂ ਨੂੰ ਸਾਂਭੀਏ, ਤਾਂ ਹੀ ਆਪਾਂ ਅੱਗੇ ਸਫਲ ਹੋ ਸਕਾਂਗੇ।
ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਸਾਨੂੰ ਹਿੰਮਤ ਦੇਵੇ, ਤਾਕਤ ਦੇਵੇ। ਜੋ ਰਾਹ ਸਰਦਾਰ ਜੋਗਿੰਦਰ ਸਿੰਘ ਧਾਲੀਵਾਲ ਸਾਹਿਬ ਸਾਨੂੰ ਦੇ ਕੇ ਗਏ ਨੇ, ਆਪਾਂ ਸਾਰੇ ਜਾਣੇ ਚੱਲ ਕੇ ਉਸ ਸੰਸਾਰ ਨੂੰ ਚੰਗੇ ਪਾਸੇ ਤੋਰੀਏ।
ਚੰਗਾ ਜੀਵਨ ਸੀ, ਚੰਗੀ ਸਿਹਤ ਸੀ, ਚੰਗੀ ਸੇਧ ਸੀ ਉਹਨਾਂ ਕੋਲੇ।
ਪਰ ਉਹਨਾਂ ਵਰਗੀ ਜ਼ਿੰਦਗੀ ਬਹੁਤ ਘੱਟ। ਅੱਜ ਸਰਦਾਰ ਜੋਗਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਦਾ ਸਾਡੇ ਪਿੰਡ ਦੇ ਵਿੱਚ, ਸਾਡੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬੀਆਂ ਦੇ ਵਿੱਚ ਬਹੁਤ ਵਧੀਆ ਚੰਗੇ ਇਨਸਾਨ ਵਜੋਂ ਜਾਣਿਆ ਜਾਂਦਾ ਸੀਗਾ, ਉਹਨਾਂ ਨੂੰ ਇੱਕ ਸਾਲ ਹੋ ਗਿਆ। ਔਰ ਗਏ ਵੀ ਕਿਵੇਂ, ਮੇਰਾ ਖਿਆਲ ਹੈ ਵੀ ਸ਼ਾਮ ਨੂੰ ਪਤਾ ਲੱਗਿਆ ਵੀ ਕਣਕ ਬੀਜ ਕੇ ਆਏ ਨੇ ਤੇ ਸਵੇਰੇ ਪਤਾ ਲੱਗਾ ਵੀ ਹੈ ਹੀ ਨਹੀਂ। ਸੰਤਾਂ ਮਹਾਂਪੁਰਸ਼ਾਂ ਜਿਵੇਂ ਆਪਾਂ ਕਹਿੰਦੇ ਹਾਂ ਨਾ, ਉਹ ਮੌਤ ਉਹਨਾਂ ਨੂੰ ਆਈ ਹੈ, ਪਰ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਏ। ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਬਹੁਤ ਬੜਾ ਘਾਟਾ ਪਿਆ ਸਾਨੂੰ। ਪਰ ਉਹਨਾਂ ਵਰਗੀ ਜ਼ਿੰਦਗੀ ਬਹੁਤ ਘੱਟ ਲੋਕ ਜਾਣਦੇ ਨੇ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਦੇ ਮੈਂ ਨਹੀਂ ਰੱਖੀ, ਈਗੋ ਨਹੀਂ ਰੱਖੀ। ਮੈਂ ਉਹਨਾਂ ਨੂੰ ਪੜ੍ਹਨ ਤੋਂ ਲੈ ਕੇ, ਕਿਉਂਕਿ ਮੇਰੇ ਤੋਂ ਇੱਕ ਸਾਲ ਸੀਨੀਅਰ ਸੀ, ਅਸੀਂ ਇਕੱਠੇ ਪੜ੍ਹਨ ਜਾਂਦੇ ਸੀ, ਇਕੱਠੇ ਵਾਪਸ ਆਉਂਦੇ ਸੀ, ਸ਼ਾਮ ਆ ਕੇ ਇੱਥੇ ਕਬੱਡੀ ਖੇਡਦੇ ਸੀ। ਅਤੇ ਆਪਣੀ ਸਾਰੀ ਜ਼ਿੰਦਗੀ ਉਹਨਾਂ ਨੇ ਕਦੇ ਬਹੁਤੀ ਲਾਣੇਦਾਰੀ ਨਹੀਂ ਕਰੀ, ਬਹੁਤੀ ਆਪਣੀ ਹੋਂਦ ਨਹੀਂ ਦਿਖਾਈ, ਪਰ ਬਹੁਤ ਸਾਦੀ ਅਤੇ ਵਧੀਆ ਜ਼ਿੰਦਗੀ ਲੈ ਕੇ ਚੱਲਿਆ। ਕਿਸੇ ਨੂੰ ਉਹਨਾਂ ਨੇ ਉੱਚਾ ਨਹੀਂ ਬੋਲਿਆ। ਸੋ ਜਿਹੜੀ ਇਹ ਜ਼ਿੰਦਗੀ ਹੁੰਦੀ ਹੈ, ਇਹ ਸਾਡੇ ਲਈ, ਲੋਕਾਂ ਦੇ ਲਈ ਇੱਕ ਬਹੁਤ ਵਧੀਆ ਆਪਣੇ ਆਪ ਨੂੰ ਉੱਚਾ ਚੁੱਕਣ ਵਾਲੀ ਗੱਲ ਹੁੰਦੀ ਹੈ। ਆਪਾਂ ਸਮਾਜ ਨੂੰ ਤਾਂ ਹੀ ਉੱਚਾ ਚੱਕ ਸਕਦੇ ਹਾਂ ਜੇ ਆਪਾਂ ਸਮਾਜ ਦੇ ਵਿੱਚ ਸਮਾਜ ਵਾਂਗੂ ਰਹੀਏ। ਜਦੋਂ ਅਸੀਂ ਮੈਂ ਰੱਖਦੇ ਹਾਂ, ਬਹੁਤੀ ਈਗੋ ਰੱਖਦੇ ਹਾਂ ਅਤੇ ਇਹ ਸਮਝਦੇ ਹਾਂ ਕਿ ਮੈਂ ਬਹੁਤ ਵੱਡਾ, ਜਿੱਡਾ ਬੜਾ ਇਹਨਾਂ ਦਾ ਕਾਰੋਬਾਰ ਸੀਗਾ, ਜਿੱਡਾ ਬੜਾ ਕੰਮਕਾਰ ਸੀ, ਉਹਦੇ ਮੁਤਾਬਕ ਬਹੁਤ ਸਾਡੇ ਏਰੀਏ ਦੇ ਵਿੱਚ ਸਭ ਤੋਂ ਵੱਡਾ ਕੰਮ ਸੀ, ਪਰ ਬਹੁਤ ਨਿਮਰਤਾ ਦੇ ਨਾਲ ਜੀਂਦੇ। ਸੋ ਅੱਜ ਪਰਮਾਤਮਾ ਅੱਗੇ, ਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਨੂੰ ਜਿੱਥੇ ਵੀ ਹੈਗੇ ਉਹ ਉੱਥੇ ਖੁਸ਼ ਰਹਿਣ, ਚੰਗੇ ਰਹਿਣ ਤੇ ਪਰਿਵਾਰ ਚੜ੍ਹਦੀਆਂ ਕਲਾ ਦੇ ਵਿੱਚ ਰਹੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਇਹ ਵੀ ਹਿੰਮਤ ਦੇਵੇ, ਤਾਕਤ ਦੇਵੇ ਕਿ ਇਹ ਜਿਹੜਾ ਵਿਛੋੜਾ ਅਸੀਂ ਬਰਦਾਸ਼ਤ ਕਰ ਸਕੀਏ।
ਇੱਕ ਰੱਖੜਾ ਸਾਹਿਬ, ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਕੋਈ ਗੱਲ ਕਰਦੇ ਹਾਂ, ਗੱਲ ਹੁੰਦੀ ਹੈ ਕਿ ਜੀ ਸੱਤ ਮਹੀਨੇ ਹੋਏ ਨੇ, ਅੱਠ ਮਹੀਨੇ ਹੋਏ ਨੇ, ਪਰ ਸਭ ਤੋਂ ਵੱਡੀ ਗੱਲ ਸਮਾਜ ਤਰੱਕੀ ਤਾਂ ਕਰਦਾ ਹੈ ਜੇ ਸ਼ਾਂਤੀ ਹੋਵੇ, ਆਪਸ ਵਿੱਚ ਭਾਈਚਾਰਾ ਬਣਿਆ ਹੋਵੇ। ਜੇ ਆਪਸ ਵਿੱਚ ਭਾਈਚਾਰਾ ਨਾ ਹੋਵੇ, ਸ਼ਾਂਤੀ ਨਾ ਹੋਵੇ, ਫਿਰ ਤਰੱਕੀ ਨਹੀਂ ਹੋ ਸਕਦੀ। ਕੋਈ ਬੰਦਾ ਕਿੰਨਾ ਧਨਵਾਨ ਹੋਵੇ, ਜਿੰਨਾ ਮਰਜ਼ੀ ਫੈਕਟਰੀਆਂ ਹੋਣ, ਜਿੰਨਾ ਮਰਜ਼ੀ ਪੈਸਾ ਹੋਵੇ, ਕੋਈ ਜਿੱਥੇ ਬੰਦੇ ਦੇ ਉੱਤੇ ਹਰ ਟਾਈਮ ਦੇ ਵਿੱਚ ਅਨਸਰਟਨਟੀ ਹੋਵੇ ਕਿ ਕੀ ਹੋ ਜਾਊਗਾ, ਬੰਦਾ ਨਾ ਕੋਈ ਹੋਵੇ। ਅੱਜ ਆਪਾਂ ਦੇਖਦੇ ਹਾਂ, ਰੋਜ਼ ਦੇਖਦੇ ਹਾਂ ਕਿ ਬੰਦੇ ਗਏ, ਗੋਲੀਆਂ ਚਲਾਈਆਂ, ਕਤਲ ਹੋ ਗਿਆ। ਆ ਇੰਨਾ ਤਾਂ ਕਦੇ ਵੀ ਨਹੀਂ ਦੇਖਿਆ, ਅੱਤਵਾਦ ਵਕਤ ਵੀ ਨਹੀਂ ਦੇਖਿਆ ਹੈ ਕਿ ਇੰਨੀ ਅਨਸਰਟਨਟੀ ਹੋ ਗਈ। ਸਰ, ਬਹੁਤ ਮਾੜੀ ਗੱਲ ਹੈ ਤੇ ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲੀ ਗੱਲ ਆਪਣਾ ਧਿਆਨ ਲਾਅ ਐਂਡ ਆਰਡਰ, ਲੋਕਾਂ 'ਚ ਸ਼ਾਂਤੀ, ਭਾਈਚਾਰਾ ਬਣਾ ਕੇ ਰੱਖਣ ਦੀ ਗੱਲ ਹੈ। ਆ ਜਿਹੜੀ ਬੇਵਿਸ਼ਵਾਸੀ ਹੋ ਗਈ, ਇਸ ਗੱਲ ਦੇ ਨਾਲ ਬਹੁਤ ਬੜਾ ਨੁਕਸਾਨ ਹੈ। ਪਹਿਲਾਂ ਪਟਿਆਲੇ ਦੇ ਵਿੱਚ ਇਹ ਹੋਇਆ, ਹੁਣ ਅੰਮ੍ਰਿਤਸਰ ਦੇ ਵਿੱਚ ਉਹ ਹੋ ਗਿਆ। ਸੋ ਇਹ ਚੀਜ਼ਾਂ ਸਰਕਾਰ ਨੇ ਦੇਖਣੀਆਂ ਹੁੰਦੀਆਂ ਨੇ ਤੇ ਹਰ ਬੰਦੇ ਦੇ ਉੱਤੇ ਬੋਲਣ ਦੇ ਉੱਤੇ ਹੀ ਬੈਨ ਲੱਗਣਾ ਚਾਹੀਦਾ। ਜਿਹੜਾ ਆਪਾਂ ਇੱਕ ਦੂਜੇ ਦੇ ਉਲਟ ਬੋਲਦੇ ਆ ਨਾ, ਇਹ ਸਭ ਤੋਂ ਵੱਡਾ ਨੁਕਸਾਨ ਕਰਦੀਆਂ ਨੇ। ਕਈ ਵਾਰ ਬੋਲ ਕਹੇ ਹੋਏ ਬੰਦੇ ਨੂੰ ਪਿੱਛੇ ਲੈ ਜਾਂਦੇ ਨੇ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਸ ਵਿੱਚ ਇੱਥੇ ਪੰਜਾਬ ਤੋਂ ਇੱਕ ਇਹੋ ਜਿਹਾ ਗੁਰੂ ਪੀਰਾਂ ਦੀ ਧਰਤੀ ਹੈ ਇਹ, ਇੱਥੇ ਨਾ ਹਿੰਦੂ ਦੀ ਗੱਲ ਹੈ, ਨਾ ਮੁਸਲਮਾਨ ਦੀ ਗੱਲ ਹੈ, ਨਾ ਸਿੱਖ ਦੀ ਗੱਲ ਹੈ, ਨਾ ਈਸਾਈ ਦੀ ਗੱਲ ਹੈ, ਸਾਰੇ ਆਪਸ ਵਿੱਚ ਭਾਈਚਾਰਾ ਬਣਾ ਕੇ ਰਹਿੰਦੇ ਨੇ। ਸੋ ਸਾਨੂੰ ਉਹਦੇ ਉੱਤੇ ਜ਼ੋਰ ਦੇਣਾ ਚਾਹੀਦਾ। ਪਰ ਜੋ ਹਾਲਾਤ ਹੋ ਰਹੇ ਨੇ ਬਹੁਤ ਮਾੜੇ ਹੋ ਰਹੇ ਨੇ, ਬਹੁਤ ਮੰਦਭਾਗੇ।
ਸਰਦਾਰ ਜੋਗਿੰਦਰ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਬਾਪੂ ਜੀ, ਪਿਛਲੇ ਵਰੇ ਛੱਬੀ ਨਵੰਬਰ ਨੂੰ ਅਕਾਲ ਚਲਾਣਾ ਕਰ ਗਏ ਸੀ ਤੇ ਅਚਾਨਕ ਤੇ ਤਕਰੀਬਨ ਇੱਕ ਸਾਲ ਬਾਅਦ ਤਕਰੀਬਨ ਫੇਰ ਪਰਿਵਾਰ ਇਕੱਠਾ ਹੋਇਆ। ਉਹਨਾਂ ਦੀ ਯਾਦ ਨੂੰ ਸਮਰਪਿਤ ਕੀਰਤਨ ਪਾਠ ਹੋਏ ਨੇ, ਭੋਗ ਪਾਇਆ ਗਿਆ, ਅਰਦਾਸ ਹੋਈ ਹੈ ਤੇ ਉਹਦੇ ਵਾਸਤੇ ਇਕੱਠੇ ਹੋਏ ਹਾਂ ਅੱਜ ਗੁਰੂ ਘਰ 'ਚ। ਠੀਕ ਹੈ, ਬਾਪੂ ਜੀ ਦੀਆਂ ਯਾਦਾਂ ਸਾਡੇ ਨਾਲ ਨੇ ਹਮੇਸ਼ਾ। ਚੰਗਾ ਜੀਵਨ ਸੀ, ਚੰਗੀ ਸਿਹਤ ਸੀ, ਚੰਗੀ ਸੇਧ ਸੀ ਉਹਨਾਂ ਕੋਲੇ ਤੇ ਪਰਿਵਾਰ ਨੂੰ ਸੇਧ ਮਿਲੀ ਹੈ ਔਰ ਰੱਬ ਦਾ ਸ਼ੁਕਰਾਨਾ ਕਿ ਪਰਿਵਾਰ ਕਾਮਯਾਬ ਹੈ ਆਪਣੇ ਕੰਮਾਂ 'ਚ। ਹਾਂਜੀ।